ਸਭ ਤੋਂ ਪਹਿਲਾਂ ਸਾਰੇ ਮੇਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਕਿ ਸਾਡੇ ਨਰਿੰਦਰ ਜੀ, ਲੱਖਾ ਜੀ, ਗੁਲਾਬ ਜੀਆਂ ਨੇ ਦੱਸਿਆ ਹੈ ਵੀ ਇਹ ਜੋ ਪੋਸਟਪੋਨ ਕਰਨਾ ਪਿਆ, ਇਹ ਹਾਲਾਤ ਨੂੰ ਦੇਖ ਕੇ ਕਰਨਾ ਪਿਆ। ਜਿਸ ਟਾਈਮ ਇਸ ਦੀ ਨੀਂਹ ਰੱਖੀ ਗਈ ਸੀ, ਉਹ 2 ਮਹੀਨੇ ਪਹਿਲਾਂ ਬਹੁਤ ਵਧੀਆ ਮਾਹੌਲ ਸੀ ਪੰਜਾਬ ਦਾ, ਖਾਸ ਕਰ ਡਿਸਟ੍ਰਿਕਟ ਮਾਨਸਾ ਦਾ, sardulgarh ਦਾ। ਉਸ ਟਾਈਮ ਮੇਰੇ ਕੋਲੇ ਗੁਲਾਬ ਸਿੰਘ ਜੀ ਆਏ ਤੇ ਲੱਖਾ ਜੀ ਆਏ। ਅਸੀਂ ਸਕੀਮ ਕਰੀ ਵੀ ਇਹ ਆਪਾਂ ਵਿਰਸਾ ਸੰਭਾਲ ਵਿਰਾਸਤ ਮੇਲਾ ਕਰਾਇਆ ਜਾਵੇ। ਸੋ ਅਸੀਂ ਆਪਸ 'ਚ ਸੋਚ ਸਮਝ ਕੇ, ਡਾਕਟਰ ਆਪਣੇ MD ਸਾਹਿਬ ਸੋਹਣ ਲਾਲ ਵੀ ਨਾਲ ਸੀ, ਸਾਰਿਆਂ ਨੇ ਪ੍ਰੋਗਰਾਮ ਬਣਾਇਆ ਸੀ ਵੀ ਇਹ ਕਰਾਵਾਂਗੇ। ਪਰ ਅੱਜ ਦੇ ਹਾਲਾਤ ਦੇਖ ਕੇ, ਜਿਵੇਂ ਕਿ ਇਹ ਟਾਈਮ ਨੇੜੇ ਆਇਆ, 14/9 ਨੇੜੇ ਆਈ, ਅੱਜ ਦਾ sardulgarh ਦਾ ਮਾਹੌਲ ਦੇਖ ਕੇ ਇਹ ਸਾਨੂੰ ਵੀ ਚੰਗਾ ਨਹੀਂ ਲੱਗਿਆ ਮਨ ਨੂੰ। ਜਦੋਂ ਸਾਡੇ ਲੋਕਾਂ ਦੇ ਦਿਮਾਗਾਂ ਤੇ ਅਟੈਂਸ਼ਨ ਹੈ, ਉਹ ਅਸੀਂ ਕਿਵੇਂ ਕਰ ਸਕਦੇ ਹਾਂ ਮੇਲਾ? ਇਹ ਸਾਡੇ ਗੁਲਾਬ ਸਿੰਘ ਦੀ ਬਹੁਤ ਵਧੀਆ ਸੋਚ ਹੈ, ਜੋ ਕਿ ਭੰਗੜਾ, ਗਿੱਧਾ, ਦਸਤਾਰ ਮੁਕਾਬਲਾ ਅਤੇ ਕੁਸ਼ਤੀ ਮੁਕਾਬਲੇ ਵਿੱਚ ਨਾਟਕ, ਪੰਜਾਬੀ ਰੰਗਾ ਰੰਗ ਪ੍ਰੋਗਰਾਮ, ਜੋ ਕਿ ਸਾਡੇ CM Bhagwant Mann ਜੀਆਂ ਦੀ ਵੀ ਸੋਚ ਹੈ, ਉਹ ਕਰਾਉਣ ਜਾ ਰਹੇ ਸੀ। ਹੁਣ ਮਾਹੌਲ ਨੂੰ ਦੇਖਦੇ ਹੋਏ ਇਹਨੂੰ ਇੱਕ ਵਾਰੀ ਪੋਸਟਪੋਨ ਕੀਤਾ ਜਾ ਰਿਹਾ ਹੈ।